ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਨੂੰ ਦਰਸ਼ਨ ਦਿਦਾਰੇ ਕਰਾਉਂਦੇ ਹਾਂ Gurudwara Machhiwara Sahib. ਜਦ ਧੰਨ ਧੰਨ guru gobind singh Ji ਮਹਾਰਾਜ ਜੀ ਨੇ ਆਨੰਦਗੜ੍ਹ ਕਿਲ੍ਹਾ ਛੱਡਿਆ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਗਏ ਤੇ ਉੱਥੇ ਜਾ ਕੇ ਮੱਥਾ ਟੇਕਿਆ ਤੇ ਨਾਲੇ ਹੀ ਉਹਨਾਂ ਨੇ ਆਪਣੇ ਪਿਤਾ ਜੀ ਤੋਂ ਜਾ ਕੇ ਵੀ ਨਤਮਸਤਕ ਹੋਏ ਕਿ ਪਤਾ ਨਹੀਂ ਕਦ ਮਿ- ਮਿਲਾਪ ਹੋਣਾ ਹੈ। ਤੇ ਉਹਦੇ ਬਾਅਦ guru gobind singh Ji ਮਹਾਰਾਜ ਜੀ ਸਰਸਾ ਨਦੀ ਤੋਂ ਜਦ ਪਰਿਵਾਰ ਵਿਛੋੜਾ ਹੋਇਆ ਤੇ ਉਹਦੇ ਬਾਅਦ ਮਹਾਰਾਜ ਜੀ ਫਿਰ ਚਮਕੌਰ ਦੀ ਗਲੀ ਵਿੱਚ ਗਏ। ਜਦ ਉੱਥੇ ਬਹੁਤ ਜ਼ਿਆਦਾ ਭਿਅੰਕਰ ਯੁੱਧ ਹੋਇਆ ਚਮਕੌਰ ਦੀ ਗਲੀ ਵਿੱਚ ਤੇ
ਵੱਡੇ ਸਾਹਿਬਜ਼ਾਦੇ
ਸਾਹਿਬਜ਼ਾਦੇ ਦੋਨੋਂ ਸ਼ਹੀਦ ਹੋ ਗਏ। ਤੇ ਤਦ guru gobind singh Ji ਮਹਾਰਾਜ ਜੀ ਨੇ ਕਿਹਾ ਸੀ ਕਿ ਹੁਣ ਅਗਲੀ ਵਾਰੀ ਸਾਡੀ ਹੈ। ਤੇ ਉੱਥੇ ਹੀ ਗੁਰੂ ਪਿਆਰੇ ਨੇ ਉਹਨਾਂ ਨੇ ਸਿੰਘ ਨੇ ਕਿਹਾ ਸੀ, ਨਹੀਂ ਗੁਰੂ ਮਹਾਰਾਜ ਜੀ, ਜੇ ਅਗਰ ਤੁਹਾਨੂੰ ਕੁਝ ਹੋ ਗਿਆ ਤੇ ਕੌਣ ਸਾਡੀ ਅਗਵਾਈ ਕਰੂਗਾ? ਤੇ ਉਹਨਾਂ ਨੇ ਆਪਣਾ ਚੋਲਾ ਆਪਣੇ ਬਾਣੇ ਉਹਨਾਂ ਨੂੰ ਦੇ ਕੇ ਤੇ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਤਾਂ ਵੀ ਲਲਕਾਰ ਕੇ ਨਿਕਲੇ ਸੀ, ਤਾਲੀ ਮਾਰ ਕੇ ਨਿਕਲੇ ਸੀ, ਉਹ ਜਾਂਦਾ ਹਿੰਦ ਦਾ ਪੀਰ। ਤੇ ਉਹਦੇ ਬਾਅਦ ਧੰਨ ਧੰਨ guru gobind singh Ji ਮਹਾਰਾਜ ਜੀ ਇਸ ਪਾਵਨ ਪਵਿੱਤਰ ਸਥਾਨ ਤੇ ਆਏ ਸਨ ਤੇ ਇਹ ਜੰਗਲ ਬੀਆਬਾਨ ਸੀ ਤੇ ਇਸੀ ਸਥਾਨ ਤੇ ਧੰਨ ਧੰਨ guru gobind singh Ji ਮਹਾਰਾਜ ਜੀ ਨੇ ਟਿੰਡ ਦਾ ਸਰਾਣਾ ਬਣਾ ਕੇ ਇਸ ਸਥਾਨ ਤੇ, ਇਸ ਪਾਵਨ ਪਵਿੱਤਰ ਸਥਾਨ ਤੇ ਸੋਏ ਸੀ। ਤੇ ਆਓ ਅਸੀਂ ਆਪ ਜੀ ਨੂੰ ਦਰਸ਼ਨ ਦਿਦਾਰੇ ਵੀ ਕਰਾਉਂਦੇ ਹਾਂ। ਤੇ ਇਹ ਉਹੀ ਗੁਰਦੁਆਰਾ ਸਾਹਿਬ ਹੈ ਜਿਸ ਸਥਾਨ ਤੇ ਧੰਨ ਧੰਨ Sri Guru gobind singh Ji ਮਹਾਰਾਜ ਜੀ ਨੇ ਸ਼ਬਦ ਉਚ- ਉਚਾਰਿਆ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਆਓ ਵਾਹਿਗੁਰੂ ਜੀਓ, ਅਸੀਂ ਆਪ ਜੀ ਨੂੰ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ ਤੇ ਨਾਲੇ ਆਪ ਜੀ ਨੂੰ ਉਹ ਇਤਿਹਾਸਿਕ ਜੰਡ ਵੀ ਦਿਖਾਉਂਦੇ ਹਾਂ, ਪੇੜ ਵੀ ਦਿਖਾਉਂਦੇ ਹਾਂ ਜਿੱਥੇ ਸਾਹਿਬ guru gobind singh Ji ਮਹਾਰਾਜ ਜੀ ਉਸ ਸਥਾਨ ਤੇ ਵਿਰਾਜਮਾਨ ਸੀ, ਸੁੱਤੇ ਸੀ। ਵਾਹਿਗੁਰੂ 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 ਜੀ, ਆਪ ਜੀ ਦਰਸ਼ਨ ਨਜ਼ਾਰੇ ਕਰਦੇ ਪਏ ਹੋ। ਗੁਰੂ ਮਹਾਰਾਜ ਜੀ ਇਸ ਸਥਾਨ ਤੇ ਆਏ ਸਨ ਤੇ ਉਹਨਾਂ ਦੇ ਪਿਆਰੇ ਜਦ ਉਹਨਾਂ ਨੂੰ ਲੱਭਦੇ ਹੋਏ ਸੀ ਕਿ ਗੁਰੂ ਮਹਾਰਾਜ ਜੀ ਕਿੱਥੇ ਗਏ, ਤੇ ਜਦ ਉਹਨਾਂ ਨੇ ਦੇਖਿਆ ਮਹਾਰਾਜ ਜੀ ਦੇ ਬਾਣੇ ਫਟੇ ਹੋਏ ਹਨ ਤੇ ਉਹਨਾਂ ਦੇ ਪੈਰਾਂ ਵਿੱਚੋਂ ਖੂਨ ਰਿਸਦਾ ਪਿਆ ਹੈ, ਨੰਗੇ ਪੈਰ, ਕੰਡੇ ਚੁਭੇ ਹੋਏ। ਤੇ ਆਓ ਅਸੀਂ ਆਪ ਜੀ ਨੂੰ ਪਹਿਲੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਈਏ ਤੇ ਨਾਲੇ ਉਹ ਜੰਡ ਵੀ ਦਿਖਾਈਏ ਜਿੱਥੇ ਧੰਨ ਧੰਨ ਸਾਹਿਬ ਸ਼੍ਰੀ ਗੋਬਿੰਦ guru gobind singh Ji ਮਹਾਰਾਜ ਜੀ ਨੇ ਟਿੰਡ ਦਾ ਸੀ ਸਰਾਣਾ ਰੱਖਿਆ ਸੀ ਤੇ ਇੱਥੇ ਸੁੱਤੇ ਸੀ। ਇਹ ਦੇਖੋ ਜੀ, ਔਰ ਇਸ guru gobind singh Ji ਮਹਾਰਾਜ ਜੀ ਤੇ ਉਹ ਟਿੰਡ ਦਾ ਸਰਾਣਾ ਰੱਖਿਆ ਸੀ ਮਟਕੀ ਤੇ। ਵਾਹਿਗੁਰੂ ਵਾਹਿਗੁਰੂ।
ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ।
ਹੋ ਦਿਲੋਂ ਬੇਖੌਫ ਹੋ ਕੇ ਕੰਡਿਆਂ ਦੀ ਸੇਜ ਉੱਤੇ,
ਦਿਲੋਂ ਬੇਖੌਫ ਹੋ ਕੇ ਕੰਡਿਆਂ ਦੀ ਸੇਜ ਉੱਤੇ,
ਦਿਲੋਂ ਬੇਖੌਫ ਹੋ ਕੇ ਕੰਡਿਆਂ ਦੀ ਸੇਜ ਉੱਤੇ,
ਦਿਲੋਂ ਬੇਖੌਫ ਹੋ ਕੇ ਕੰਡਿਆਂ ਦੀ ਸੇਜ ਉੱਤੇ।
ਹੋ ਸੁੱਤਾ ਹੋਇਆ ਪਹਿਲਵਾਨ ਜੰਗ ਦੇ ਅਖਾੜੇ ਦਾ, ਧੰਨ ਦਸ਼ਮੇਸ਼ ਧੰਨ ਰੋਮ ਰੋਮ ਕਹਿਣ ਲੱਗਾ, ਧੰਨ ਦਸ਼ਮੇਸ਼ ਧੰਨ ਰੋਮ ਰੋਮ ਕਹਿਣ ਲੱਗਾ। ਹੋ ਮੀਰੀ ਵੀ ਨਰਾਲੀ ਉਹਦੀ, ਪੀਰੀ ਵੀ ਨਰਾਲੀ ਉਹਦੀ,
ਮੀਰੀ ਵੀ ਨਰਾਲੀ ਉਹਦੀ, ਪੀਰੀ ਵੀ ਨਰਾਲੀ ਉਹਦੀ,
ਮੀਰੀ ਵੀ ਨਰਾਲੀ ਉਹਦੀ, ਪੀਰੀ ਵੀ ਨਰਾਲੀ ਉਹਦੀ,
ਮੀਰੀ ਵੀ ਨਰਾਲੀ ਉਹਦੀ, ਪੀਰੀ ਵੀ ਨਰਾਲੀ ਉਹਦੀ।
ਹੋ ਜਰਾ ਨਾ ਖਿਆਲ ਉਹਨੂੰ ਘਰ ਦੇ ਉਜਾੜੇ ਦਾ। ਧੰਨ ਦਸ਼ਮੇਸ਼ ਧੰਨ ਰੋਮ ਰੋਮ ਕਹਿਣ ਲੱਗਾ। ਧੰਨ ਦਸ਼ਮੇਸ਼ ਧੰਨ ਰੋਮ ਰੋਮ ਕਹਿਣ ਲੱਗਾ।
ਜੇ ਨਾ ਦਸ਼ਮੇਸ਼ ਪਿਤਾ ਪਿਤਾ ਦਿੱਲੀ ਵਾਰ ਦੋ ਤੋਂ ਤਿਲਕ ਜੰਜੂ ਟਿੱਕਾ ਦੱਸ ਕਿਸ ਨੇ ਬਚਾਉਣਾ ਸੀ? ਜੇ ਨਾ ਦਸ਼ਮੇਸ਼ ਪਿਤਾ ਸਾਹਿਬ ਤੋਂ ਪਿਆਰੇ ਪੰਜ ਕੰਘਾ ਕੜਾ ਗਾਤਰਾ ਕਛਹਿਰਾ ਕਿਹਨੇ ਪਾਉਣਾ ਸੀ? ਜੇ ਨਾ ਦਸ਼ਮੇਸ਼ ਪਿਤਾ ਵਾਰ ਦੋ ਦਲਾਰੇ ਚਾੜੇ ਮਾਛੀਵਾੜੇ ਜੰਗਲਾਂ 'ਚ ਦੱਸ ਕਿਹਨੇ ਸੌਣਾ ਸੀ? ਮੰਦਰ ਸ਼ਿਵਾਲੇ ਗੁਰਧਾਮ ਨਾ ਨਜ਼ਰ ਆਉਂਦੇ, ਢਾਡੀਆਂ ਨੇ ਆਣ ਕੇ ਸਟੇਜਾਂ ਤੇ ਕੀ ਗਾਉਣਾ ਸੀ? ਜੇ guru gobind singh ji ਮਹਾਰਾਜ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਹਿੰਦੂ ਧਰਮ ਦੇ ਖਾਤਰ ਆਪਣਾ ਪਿਤਾ ਨਾ ਵਾਰਦੇ, ਅੱਜ ਸਾਧ ਸੰਗਤ ਜੀ ਜਿੱਥੇ ਸਾਡੇ ਗੁਰੂ ਸਾਹਿਬਾਂ ਦੇ ਚਰਨ ਪਏ ਹੈ, ਪਾਵਨ ਗੁਰਦੁਆਰੇ ਸਾਹਿਬ ਮੌਜੂਦ ਹੈ, ਇੱਥੇ ਸਾਧ ਸੰਗਤ ਜੀ ਮਸੀਤਾਂ ਉੱਕਰੀਆਂ ਹੋਣੀਆਂ ਸਨ, ਅੱਲਾਹੁ ਅਕਬਰ ਦੇ ਨਾਅਰੇ ਗੂੰਜਿਆ ਕਰਨੇ ਸਨ। ਇਹ ਸਾਰੇ ਬਦੌਲਤ ਧੰਨ ਸ਼੍ਰੀ guru gobind singh ji ਮਹਾਰਾਜ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਕੇ ਸਾਡੇ ਉੱਤੇ ਪਰਉਪਕਾਰ ਕੀਤਾ ਹੈ। ਆਓ ਖਾਲਸਾ ਜੀ, ਦੋ ਵਾਰ ਵਾਹਿਗੁਰੂ ਦਾ ਜਾਪ ਕਰੀਏ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਬੁਲੰਦ ਆਵਾਜ਼ ਵਿੱਚ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਜੀ ਕੀ
ਕੀ ਫਤਿਹ।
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 ਸਮਾਂ ਵੀਹ ਮਿੰਟ ਦਾ ਹੈ, ਇਸ ਕਰਕੇ ਕੋਈ ਵੀ ਇਤਿਹਾਸ ਦੀ ਲੜੀ ਆਰੰਭ ਕਰਕੇ ਸਾਧ ਸੰਗਤ ਜੀ ਸੰਗਤਾਂ ਤੱਕ ਨਹੀਂ ਪਹੁੰਚਾਈ ਜਾ ਸਕਦੀ, ਕਿਉਂਕਿ ਇਤਿਹਾਸ ਜਿਹੜਾ ਹੈ ਇਹ ਸਮੇਂ ਦੀ ਮੰਗ ਕਰਦਾ ਹੈ ਤੇ ਸਮਾਂ ਵੀਹ ਮਿੰਟ ਤੁਸੀਂ ਸਰਵਣ ਕਰ ਲਿਆ ਹੈ। ਆਪਾਂ ਉਸ ਪਾਵਨ ਸਥਾਨ ਤੇ ਬੈਠੇ ਹੈ ਜਿੱਥੇ ਮਹਾਰਾਜ ਨੇ ਆਪਣੇ ਚਾਰ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਔਰ ਗੁਰੂ ਕੇ ਖਾਲਸੇ ਨੂੰ ਆਪਣਾ ਸ਼ਹੀਦੀ ਦਾ ਜਾਮ ਪੀ ਕੇ ਤੇ ਮਹਾਰਾਜ ਇਸ ਪਾਵਨ ਸਥਾਨ ਤੇ ਆਣ ਕੇ ਬਿਰਾਜਮਾਨ ਹੋਏ ਸਨ। ਸਤਿਗੁਰੂ ਸ਼੍ਰੀ guru gobind singh ji ਮਹਾਰਾਜ ਨੇ ਇੱਥੇ ਆਣ ਕੇ ਸਾਧ ਸੰਗਤ ਜੀ ਆਰਾਮ ਕੀਤਾ ਤੇ ਸ਼ਬਦ ਉਚਾਰਿਆ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਹਾਲ ਮੁਰੀਦਾਂ ਦਾ ਕਹਿਣਾ।
ਆਓ ਖਾਲਸਾ ਜੀ, ਛੇ ਸੱਤ ਪੋਹ ਦੀ ਦਰਮਿਆਨੀ ਰਾਤ ਧੰਨ ਸ਼੍ਰੀ guru gobind singh ji ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਅਲਵਿਦਾ ਕਹਿ ਦਿੱਤਾ ਹੈ। ਅੰਮ੍ਰਿਤ ਵੇਲਾ ਹੋਇਆ, ਸਰਸਾ ਦੇ ਪੱਤਨ ਤੇ ਪਹੁੰਚੇ ਗੁਰੂ ਸਾਹਿਬ ਤੇ ਗੁਰੂ ਕੇ ਖਾਲਸੇ। ਮਹਾਰਾਜ ਨੇ ਘੋੜੇ ਦੀਆਂ ਵਾਗਾਂ ਖਿੱਚੀਆਂ, ਦਇਆ ਸਿੰਘ ਨੂੰ ਆਖਿਆ, ਦਇਆ ਸਿੰਘਾ, ਹੁਣ ਇੱਥੇ ਨਿਤਨੇਮ ਹੋਵੇਗਾ, ਅੰਮ੍ਰਿਤ ਵੇਲਾ ਹੋ ਗਿਆ ਹੈ। ਮਹਾਰਾਜ, ਮਗਰ ਫੌਜ ਚੜ੍ਹੀ ਆ ਰਹੀ ਹੈ, ਆਪਾਂ ਨਿਤਨੇਮ ਨਾ ਕਰੀਏ ਤੇ ਗੱਲ ਬਣਦੀ ਨਹੀਂ। ਮਹਾਰਾਜ ਨੇ ਆਖਿਆ, ਦਇਆ ਸਿੰਘਾ, ਸਰਸਾ ਵੀ ਸਾਡੇ ਦੁਸ਼ਮਣ ਬਣੀ ਹੈ, ਉੱਪਰ ਦੀ ਵਗ ਰਹੀ ਹੈ ਤੇ ਫੌਜ ਜਿਹੜੀ ਹੈ ਵਜੀਦ ਖਾਨ ਦੀ, ਬਾਈ ਧਾਰ ਦੇ ਪਹਾੜੀ ਰਾਜੇ ਜਿਹੜੇ ਨੇ ਉਹ ਵੀ ਮਾਰੋ ਮਾਰ ਕਰਦੇ ਸਾਡੇ ਤੇ ਚੜ੍ਹਾਈ ਕਰਦੇ ਆ ਰਹੇ ਹੈ। ਜੇ ਸਾਡੇ ਕੋਲ ਕੋਈ ਆਸਰਾ ਹੈ ਤੇ ਉਹ ਕੇਵਲ ਤੇ ਕੇਵਲ ਗੁਰੂ ਸਾਹਿਬ ਜੀ ਦੀ ਬਾਣੀ ਦਾ ਓਟ ਤੇ ਆਸਰਾ ਹੈ। ਹੁਣ ਆਪਾਂ ਇੱਥੇ ਨਿਤਨੇਮ ਕਰਾਂਗੇ, ਨਿਤਨੇਮ ਤੋਂ ਬਾਅਦ ਇੱਥੇ ਆਸਾ ਜੀ ਦੀ ਬਾਣੀ ਦਾ ਕੀਰਤਨ ਹੋਵੇਗਾ। ਜੇ ਤੇ ਆਸਾ ਜੀ ਦੀ ਬਾਣੀ ਦਾ ਕੀਰਤਨ ਹੋ ਗਿਆ, ਨਿਤਨੇਮ ਹੋ ਗਿਆ ਤੇ ਚੜ੍ਹਦੀ ਕਲਾ ਹੈ, ਤੇ ਜੇ ਨਹੀਂ ਹੋਵੇਗਾ ਤੇ ਫਿਰ ਇੱਥੇ ਜੰਗ ਲੜ ਕੇ ਤੇ ਸ਼ਹੀਦੀ ਦਾ ਜਾਮ ਪੀਵਾਂਗੇ, ਇੱਥੋਂ ਅੱਗੇ ਨਹੀਂ ਜਾਵਾਂਗੇ ਜਿੰਨਾ ਚਿਰ ਨਿਤਨੇਮ ਨਹੀਂ ਕਰਦੇ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਇਸ ਪਾਵਨ ਸਰਸਾ ਦੀ ਧਰਤੀ ਤੇ ਜਿੱਥੇ ਪਰਿਵਾਰ ਵਿਛੋੜਾ ਹੈ, ਉਸ ਪਾਵਨ ਸਥਾਨ ਤੇ ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਕੀਰਤਨ ਕਰ ਰਹੇ ਨੇ। ਆਸਾ ਜੀ ਦੀ ਬਾਣੀ ਦਾ ਕੀਰਤਨ ਚੱਲ ਰਿਹਾ ਹੈ। ਭਾਈ ਦਇਆ ਸਿੰਘ ਜੀ ਗੁਰੂ ਕੇ ਖਾਲਸੇ ਬਿਰਾਜਮਾਨ ਹੋ ਕੇ ਕੀਰਤਨ ਸਰਵਣ ਕਰ ਰਹੇ ਨੇ। ਇੱਧਰ ਸਾਧ ਸੰਗਤ ਫੌਜ ਕਰਕੇ ਜਦੋਂ ਪਿੱਛਾ ਕਰਦੀ ਆਈ ਤੇ ਧੰਨ guru gobind singh ji ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਭਾਈ ਉਦੈ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਬਾਬਾ ਜੀਵਨ ਸਿੰਘ ਜੀ ਦੇ ਦੋ ਪੁੱਤਰ ਜਿਹੜੇ ਨੇ ਉਹ ਸਰਸਾ ਤੋਂ ਪਹਿਲਾਂ ਅਜੀਤ ਸਿੰਘ ਨੂੰ ਘੇਰੇ ਦੇ ਵਿੱਚੋਂ ਛਡਾਉਣ ਲੱਗਿਆ, ਉੱਥੇ ਸ਼ਹਾਦਤਾਂ ਜਾਮ ਪੀ ਗਏ। ਦੋ ਸਾਹਿਬਜ਼ਾਦੇ ਸਰਸਾ ਦੇ ਪੱਤਣ ਤੇ ਕਿਵੇਂ ਘਮਸਾਨ ਦਾ ਜੰਗ ਹੋ ਰਿਹਾ, ਕਿਉਂ ਬੇਨਤੀ ਕੀਤੀ ਜਾ ਰਹੀ।
ਛਿੜੀ ਜੰਗ ਵਿੱਚੋਂ ਪਈ ਆਵਾਜ਼ ਆਵੇ, ਛਿੜੀ ਜੰਗ ਵਿੱਚੋਂ ਪਈ ਆਵਾਜ਼ ਆਵੇ,
ਜੰਗ ਵਿੱਚੋਂ ਪਈ ਆਵਾਜ਼ ਆਵੇ, ਛਿੜੀ ਜੰਗ ਵਿੱਚੋਂ ਪਈ ਆਵਾਜ਼ ਆਵੇ।
ਹਾਏ ਕਿਸੇ ਪਾਸੇ ਰੌਲਾ ਕਿਸੇ ਪਾਸੇ, ਹਾਏ ਕਿਸੇ ਪਾਸੇ ਰੌਲਾ ਕਿਸੇ ਪਾਸੇ,
ਹਾਏ ਕਿਸੇ ਪਾਸੇ ਰੌਲਾ ਕਿਸੇ ਪਾਸੇ,
ਹਾਏ ਕਿਸੇ ਪਾਸੇ ਰੌਲਾ ਕਿਸੇ ਪਾਸੇ। ਛਿੜੀ ਜੰਗ ਵਿੱਚੋਂ ਪਈ ਆਵਾਜ਼ ਆਵੇ, ਛਿੜੀ ਜੰਗ ਵਿੱਚੋਂ ਪਈ ਆਵਾਜ਼ ਆਵੇ,
ਛਿੜੀ ਜੰਗ ਵਿੱਚੋਂ ਪਈ ਆਵਾਜ਼ ਆਵੇ, ਛਿੜੀ ਜੰਗ ਵਿੱਚੋਂ ਪਈ ਆਵਾਜ਼ ਆਵੇ।
ਹਾਏ ਕਿਸੇ ਪਾਸੇ ਰੌਲਾ ਪਾਸੇ, ਹਾਏ ਕਿਸੇ ਪਾਸੇ, ਰੌਲਾ ਕਿਸੇ ਪਾਸੇ।
ਹਾਏ ਕਿਸੇ ਪਾਸੇ ਰੌਲਾ ਕਿਸੇ ਪਾਸੇ, ਹਾਏ ਕਿਸੇ ਪਾਸੇ ਰੌਲਾ ਕਿਸੇ ਪਾਸੇ।
ਚੱਲੇ ਤੇਗ ਦਸ਼ਮੇਸ਼ ਦੀ ਕਿਸੇ ਪਾਸੇ, ਕਿਸੇ ਪਾਸੇ, ਹਾਂਜੀ ਕਿਸੇ ਪਾਸੇ। ਚੱਲੇ ਤੇਗ ਦਸ਼ਮੇਸ਼ ਦੀ ਕਿਸੇ ਪਾਸੇ, ਚੱਲੇ ਤੇਗ ਦਸ਼ਮੇਸ਼ ਦੀ ਕਿਸੇ ਪਾਸੇ।
ਚੱਲੇ ਤੇਗ ਦਸ਼ਮੇਸ਼ ਦੀ ਕਿਸੇ ਪਾਸੇ, ਚੱਲੇ ਤੇਗ ਦਸ਼ਮੇਸ਼ ਦੀ ਕਿਸੇ ਪਾਸੇ।
ਜੀ ਬਾਜ ਕਿਸੇ ਪਾਸੇ, ਘੋੜਾ ਕਿਸੇ ਪਾਸੇ, ਬਾਜ ਕਿਸੇ ਪਾਸੇ, ਘੋੜਾ ਕਿਸੇ ਪਾਸੇ।
ਬਾਜ ਕਿਸੇ ਪਾਸੇ, ਘੋੜਾ ਕਿਸੇ ਪਾਸੇ, ਬਾਜ ਕਿਸੇ ਪਾਸੇ,
ਘੋੜਾ ਕਿਸੇ ਪਾਸੇ। ਕਾਕਾ ਕੁੜਾ ਨੇ ਖੇਡ ਦਿੱਤਾ, ਨੇ ਖੇਡ ਦਿੱਤਾ, ਨੇ ਖੇਡ ਦਿੱਤਾ। ਜੱਥਾ ਸਿੰਘਾਂ ਦਾ ਗੁਰਾਂ ਨੇ ਖੇਡ ਦਿੱਤਾ, ਜੱਥਾ ਸਿੰਘਾਂ ਦਾ
ਗੁਰਾਂ ਨੇ ਖੇਡ ਦਿੱਤਾ, ਜੱਥਾ ਸਿੰਘਾਂ ਦਾ ਗੁਰਾਂ ਨੇ ਖੇਡ ਦਿੱਤਾ।
ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ।
ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ, ਥੋੜਾ
ਕਿਸੇ ਪਾਸੇ, ਥੋੜਾ ਕਿਸੇ ਪਾਸੇ। ਨਾਲ ਪਾਲੇ ਸਾਹਿਬਜ਼ਾਦਿਆਂ ਦਾ, ਜਾਦਿਆਂ ਦਾ, ਹਾਂਜੀ ਜਾਦਿਆਂ ਦਾ। ਲਾਡਾਂ ਨਾਲ ਪਾਲੇ ਸਾਹਿਬਜ਼ਾਦਿਆਂ ਦਾ, ਫੈਦਾ ਨਾਲ ਪਾਲੇ ਸਾਹਿਬਜ਼ਾਦਿਆਂ ਦਾ।
ਲਾਡਾਂ ਨਾਲ ਪਾਲੇ ਸਾਹਿਬਜ਼ਾਦਿਆਂ ਦਾ, ਲਾਡਾਂ ਨਾਲ ਪਾਲੇ ਸਾਹਿਬਜ਼ਾਦਿਆਂ ਦਾ।
ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ।
ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ,
ਜੋੜਾ ਕਿਸੇ ਪਾਸੇ। ਦਸ਼ਮੇਸ਼ ਦੇ ਨਾਗ ਬਣ ਕੇ, ਨਾਗ ਬਣ ਕੇ, ਹਾਂਜੀ ਨਾਗ ਬਣ ਕੇ, ਛੁੱਟੇ ਤੀਰ ਦਸ਼ਮੇਸ਼ ਦੇ ਨਾਗ ਬਣ ਕੇ, ਛੁੱਟੇ ਤੀਰ ਦਸ਼ਮੇਸ਼ ਦੇ ਨਾਗ ਬਣ ਕੇ।
ਛੁੱਟੇ ਤੀਰ ਦਸ਼ਮੇਸ਼ ਦੇ ਨਾਗ ਬਣ ਕੇ, ਛੁੱਟੇ ਤੀਰ ਦਸ਼ਮੇਸ਼ ਦੇ ਨਾਗ ਬਣ ਕੇ।
ਜ਼ਾਲਮ ਜਿਨ੍ਹਾਂ ਦੇ ਹੱਥੋਂ ਨਿਕਾਰ ਹੋ ਗਏ, ਜ਼ਾਲਮ ਜਿਨ੍ਹਾਂ ਦੇ ਹੱਥੋਂ ਲਾਚਾਰ ਹੋ ਗਏ।
ਜ਼ਾਲਮ ਜਿਨ੍ਹਾਂ ਦੇ ਹੱਥੋਂ ਲਾਚਾਰ ਹੋ ਗਏ, ਜ਼ਾਲਮ ਜਿਨ੍ਹਾਂ ਦੇ ਹੱਥੋਂ
ਲਾਚਾਰ ਹੋ ਗਏ। ਗਾਣੂ ਗੁਰਾਂ ਨੇ ਹੁਕਮ ਦਿੱਤਾ, ਹੁਕਮ ਦਿੱਤਾ, ਹਾਂਜੀ ਹੁਕਮ ਦਿੱਤਾ। ਕੋਮਲ ਸਿੰਘਾਂ ਨੂੰ ਗੁਰਾਂ ਨੇ ਹੁਕਮ ਦਿੱਤਾ, ਕੋਮਲ ਸਿੰਘਾਂ ਨੂੰ ਗੁਰਾਂ ਨੇ ਹੁਕਮ ਦਿੱਤਾ।
ਕੋਮਲ ਸਿੰਘਾਂ ਨੂੰ ਗੁਰਾਂ ਨੇ ਹੁਕਮ ਦਿੱਤਾ।
ਸਿੰਘਾਂ ਨੂੰ ਗੁਰਾਂ ਨੇ ਹੁਕਮ ਦਿੱਤਾ,
ਛਾਲਾਂ ਮਾਰ ਕੇ ਸਰਸਾ ਤੋਂ ਪਾਰ ਹੋ ਜਾਓ, ਛਾਲਾਂ ਮਾਰ ਕੇ ਸਰਸਾ ਤੋਂ ਪਾਰ ਹੋ ਜਾਓ,
ਛਾਲਾਂ ਮਾਰ ਕੇ ਸਰਸਾ ਤੋਂ ਪਾਰ ਹੋ ਜਾਓ, ਛਾਲਾਂ ਮਾਰ ਕੇ
ਸਰਸਾ ਤੋਂ ਪਾਰ ਹੋ ਜਾਓ, ਛਾਲਾਂ ਮਾਰ ਕੇ ਸਰਸਾ ਤੋਂ ਪਾਰ ਹੋ ਜਾਓ, ਛਾਲਾਂ ਮਾਰ ਕੇ ਸਰਸਾ ਤੋਂ ਪਾਰ ਹੋ ਜਾਓ।
ਵਾਹਿਗੁਰੂ ਜੀ, ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵਿਸ਼ਰਾਮ ਕੀਤਾ ਸੀ ਟਿੰਡ ਦਾ ਸਰਾਣਾ ਬਣਾ ਕੇ। ਇਹ ਉਹੀ ਇਤਿਹਾਸਿਕ ਵ੍ਰਿਸ਼ ਹੈ, ਪੇੜ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਦਰਖਤ। ਵਾਹਿਗੁਰੂ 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 ਵਾਹਿਗੁਰੂ। ਇਸੀ ਸਥਾਨ ਤੇ ਗੁਰੂ ਮਹਾਰਾਜ ਜੀ ਨੇ ਟਿੰਡ ਦਾ ਸਰਾਣਾ ਬਣਾ ਕੇ ਵਿਸ਼ਰਾਮ ਕੀਤਾ ਸੀ ਤੇ ਇਸੀ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸ਼ਬਦ ਉਚਾਰਿਆ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਕਿ ਜਿੱਥੇ ਮਹਾਰਾਜ ਜੀ ਨੇ ਇਸ਼ਨਾਨ ਕੀਤਾ ਸੀ ਉਹ ਵੀ ਆਪ ਜੀ ਨੂੰ ਅਸੀਂ ਦਰਸ਼ਨ ਕਰਾਵਾਂਗੇ। ਸਾਡੀ ਵੀਡੀਓ ਦੇ ਨਾਲ ਬਨੇ ਰਹੋ। ਵਾਹਿਗੁਰੂ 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 ਵਾਹਿਗੁਰੂ। ਹੁਣ ਦੇਖੋ ਸਪੋਰਟ ਲਗਾ ਰੱਖੀ ਹੈ। ਵਾਹਿਗੁਰੂ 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 ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਆਪ ਜੀ ਨੂੰ ਦਰਸ਼ਨ ਦਿਦਾਰੇ ਕਰਾਏ ਸੀ ਉਹ ਜੰਡ ਸਾਹਿਬ ਦੇ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਸ ਸਥਾਨ ਤੇ ਸੁੱਤੇ ਸੀ ਟਿੰਡ ਦਾ ਸਰਾਣਾ ਬਣਾ ਕੇ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਸ ਸਥਾਨ ਤੋਂ ਇੱਥੇ ਆਏ ਸੀ। ਇੱਥੇ ਜਲ ਛਕਿਆ ਸੀ ਖੂਹ ਤੋਂ ਤੇ ਮੂੰਹ ਹੱਥ ਧੋ ਕੇ ਪੰਜ ਪਿਆਰਿਆਂ ਨੂੰ ਕਿਹਾ ਸੀ ਤੁਸੀਂ ਨਿਤਨੇਮ ਕਰੋ ਤੇ ਇਸ਼ਨਾਨ ਕਰਕੇ। ਇਹ ਆਪ ਜੀ ਦੇਖ ਸਕਦੇ ਹੋ,
ਵਿਛੜ ਗਿਆ।
ਇਹ ਇਤਿਹਾਸਿਕ
ਮਾਤਾ ਗੁਜਰੀ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਵਿਛੜ ਗਏ।
ਹੈਗਾ। ਵਾਹਿਗੁਰੂ ਜੀਓ,
ਮਾਤਾ ਸਾਹਿਬ ਕੌਰ ਚਲੇ ਗਏ। ਵੱਡੇ ਸਾਹਿਬਜ਼ਾਦੇ ਚਾਲੀ ਸਿੰਘ ਗੁਰੂ ਜੀ ਦੇ ਨਾਲ ਰੋਪੜ ਤੋਂ ਹੁੰਦੇ ਹੋਏ ਚਮਕੌਰ ਦੀ ਗੜ੍ਹੀ ਵਿੱਚ ਸੱਤ ਪੋਹ ਦੀ ਰਾਤ।
ਇਸ ਸਥਾਨ ਤੇ ਮਹਾਰਾਜ ਜੀ ਨੇ ਜਲ ਛਕਿਆ ਸੀ। ਆਪ ਜੀ ਦੇਖ ਸਕਦੇ ਹੋ ਸਾਡੇ ਵੀਡੀਓ ਦੇ ਰਾਹੀਂ। ਵਾਹਿਗੁਰੂ ਵਾਹਿਗੁਰੂ। ਜਲ ਛਕਣ ਦੇ ਬਾਅਦ ਇਸੀ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਨਿਤਨੇਮ ਕੀਤਾ ਸੀ, ਪਾਠ ਕੀਤਾ ਸੀ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।